ਬਾਰਡਰਾਂ ਤੇ ਲਗਾਤਾਰ ਕਿਸਾਨਾਂ ਨੂੰ ਛੇ ਤੋਂ ਸੱਤ ਦਿਨ ਦਾ ਸਮਾਂ ਹੋ ਚੁੱਕਿਆ। ਅਜਿਹੇ ਵਿਚਕਾਰ ਮੀਟਿੰਗਾਂ ਦਾ ਦੌਰ ਵੀ ਲਗਾਤਾਰ ਜਾਰੀ ਹੈ, ਪਰ ਬਹੁਤ ਸਾਰੇ ਕਿਸਾਨ ਆਗੂ ਅਤੇ ਜੋ ਕਿਸਾਨ ਨੇ ਉਹ ਜ਼ਖਮੀ ਹੋ ਰਹੇ ਨੇ। ਇੱਕ ਅ, ਦੋ ਕਿਸਾਨ ਦੀ ਡੈਥ ਹੋਣ ਦੀ ਵੀ ਖਬਰ ਸਾਹਮਣੇ ਆਈ ਹੈ। ਨਾਲ ਹੀ ਬਹੁਤ ਸਾਰੇ ਨੌਜਵਾਨ ਜ਼ਖਮੀ ਰੂਪ ਦੇ ਵਿੱਚ ਨਜ਼ਰ ਆਏ ਨੇ। ਸਾਡੇ ਨਾਲ ਬਲਦੇਵ ਸਿੰਘ ਸਿਰਸਾ ਜੋ ਕਿਸਾਨ ਆਗੂ ਮੌਜੂਦ ਨੇ, ਗੱਲਬਾਤ ਕਰਦੇ ਉਹਨਾਂ ਨਾਲ। ਉਹ ਵੀ ਅ, ਜਦ ਖਨੌਰੀ ਬਾਰਡਰ ਤੇ ਸਨ ਤਾਂ ਜ਼ਖਮੀ ਹੋ ਗਏ। ਗੱਲਬਾਤ ਕਰਦੇ ਉਹਨਾਂ ਨਾਲ ਕੀ ਭਾਣਾ ਵਾਪਰਿਆ। ਪਹਿਲਾਂ ਤਾਂ ਅ, ਸਰਸਾ ਸਾਹਿਬ, ਕੀ ਗੱਲ ਹੋਈ? ਤੁਹਾਡੀ ਅੱਖਾਂ ਖਰਾਬ ਨਜ਼ਰ ਆ ਰਹੀਆਂ ਨੇ, ਪੱਟੀ ਵਗੈਰਾ ਕੀਤੀ ਹੋਈ ਆ, ਕੀ ਭਾਣਾ ਵਾਪਰਿਆ ਪਹਿਲਾਂ ਤਾਂ?
ਇਹ ਤੁਹਾਨੂੰ ਪਤਾ ਹੈ ਕਿ ਜਿਹੜੀ ਅਥਰੂ ਗੈਸ ਦੀ ਵਰਤੋਂ ਉਹਨਾਂ ਨੇ ਕੀਤੀ ਹੈ, ਉਹ ਇੰਨਾ ਜ਼ਹਿਰੀਲਾ ਤੇ ਉਹਦੇ ਧੂੰਏਂ ਦੇ ਨਾਲ ਹੀ ਜਿਹੜਾ ਹੈ ਇਹ ਅੱਖਾਂ ਜਿਹੜੀਆਂ ਨੇ ਮੇਰੀਆਂ ਜਿਹੜੀਆਂ ਨੇ ਇਫੈਕਟ ਹੋਈਆਂ, ਅੱਖਾਂ ਨੁਕਸਾਨੀਆਂ ਗਈਆਂ ਤੇ ਇੱਕ ਐਸਾ ਅੱਖ ਦੇ ਵਿੱਚ ਤਾਂ ਜ਼ਖਮ ਜ਼ਿਆਦਾ ਹੋ ਗਏ ਨੇ ਤੇ ਇਹ ਜਿਹੜੀ ਆ ਇਹ ਕੁਛ ਠੀਕ ਹੈ ਤੇ ਉਹ ਹੁਣ ਪੱਟੀ ਕਰਾਂਗਾ।
ਹੂੰ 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 ਹੂੰ
ਤੁਹਾਨੂੰ ਪਤਾ ਕਿ ਸਭ ਤੋਂ ਵੱਡੀ ਦੁੱਖ ਦੀ ਗੱਲ ਇਹ ਹੈ ਕਿ ਸਾਨੂੰ ਕਿਸਾਨਾਂ ਨੂੰ ਬਦਨਾਮ ਕਰਨ ਵਾਸਤੇ ਨਾ
ਹੂੰ ਹੂੰ
Haryana ਸਰਕਾਰ ਵੱਲੋਂ ਆਪਣੇ ਪੁਲਿਸ ਮੁਲਾਜ਼ਮਾਂ ਨੂੰ ਸਾਡੇ ਕਿਸਾਨਾਂ 'ਚ ਭੇਜ ਕੇ ਤੇ ਹਰਿਆਣਾ ਪੁਲਿਸ ਦੇ ਉੱਤੇ ਪੱਥਰਬਾਜ਼ੀ ਕਰਾਉਂਦੇ ਆ।
ਹੂੰ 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 ਹੂੰ
ਤੇ ਉਹਦੇ ਸੰਬੰਧ ਵਿੱਚ ਚੌਦਾਂ ਤਰੀਕ ਨੂੰ ਬੰਦਾ ਫੜ ਕੇ ਜਿਹੜਾ ਸੀ ਉਹ ਪੰਜਾਬ ਪੁਲਿਸ ਦੇ ਵੀ ਹਵਾਲੇ ਕੀਤਾ ਗਿਆ, ਲੇਕਿਨ ਪੰਜਾਬ ਪੁਲਿਸ ਨੇ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ।
ਹੂੰ ਹੂੰ ਹੂੰ
ਜਦੋਂ ਕਿ ਕਿੱਡਾ ਵੱਡਾ ਇਹ ਜੁਰਮ ਬਣਦਾ ਹੈ ਤੇ ਜਿਹੜਾ ਆਦਮੀ ਪੁਲਿਸ ਮੁਲਾਜ਼ਮ ਹੋ ਕੇ ਤੇ ਹਰਿਆਣਾ ਪੁਲਿਸ ਦਾ ਹੀ ਮੁਲਾਜ਼ਮ ਹੋਵੇ ਤੇ ਸਿਵਲ ਵਰਦੀ ਦੇ ਵਿੱਚ Punjab ਵਾਲੇ ਪਾਸੇ ਆ ਕੇ ਤੇ ਹਰਿਆਣਾ ਪੁਲਿਸ ਦੇ ਪੱਥਰ ਜਿਹੜਾ ਸੁੱਟੇ, ਜਿਹਦੇ ਨਾਲ Punjab ਦੇ ਕਿਸਾਨਾਂ ਨੂੰ ਬਦਨਾਮ ਕਰਨ ਲਈ ਤੇ ਹਰਿਆਣਾ ਪੁਲਿਸ ਨੂੰ ਸਾਡੇ ਉੱਤੇ ਗੋਲੀ ਚਲਾਉਣ ਲਈ, ਅਥਰੂ ਗੈਸ ਚਲਾਉਣ ਲਈ ਜਿਹੜਾ ਹੈ ਉਹ ਇੱਕ ਬਹੁਤ ਵੱਡੀ ਸਾਜ਼ਿਸ਼।
ਹੂੰ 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 ਇੱਕ ਕਿਸਾਨ ਦੀ ਵੀ ਡੈਥ ਹੋ ਗਈ, ਕਹਿੰਦੇ ਧੂੰਆਂ ਚੜ੍ਹਨ ਨਾਲ ਡੈਥ ਹੋ ਗਈ ਖਨੌਰੀ ਬਾਰਡਰ ਦੇ ਉੱਤੇ। ਅੱਜ ਮੀਟਿੰਗ ਵੀ ਹੋਈ ਸੀ ਉਹਨਾਂ ਨੂੰ ਲੈ ਕੇ, ਉਹਨਾਂ ਦਾ ਪੋਸਟਮਾਰਟਮ ਨੂੰ ਲੈ ਕੇ ਗੱਲਬਾਤ ਚੱਲ ਰਹੀ ਹੈ। ਸਰਕਾਰ ਦੀ ਇਹ ਕਾਰਗੁਜ਼ਾਰੀ ਨੂੰ ਕਿਸ ਤਰੀਕੇ ਨਾਲ ਵੇਖ ਰਹੇ ਹੋ ਕਿ ਬਾਰਡਰਾਂ ਦੇ ਉੱਤੇ ਕਿਸਾਨ ਸ਼ਾਂਤਮਈ ਅੰਦੋਲਨ ਦੀ ਗੱਲ ਕਰ ਰਹੇ ਨੇ, ਦੂਜੇ ਪਾਸੇ ਵਾਟਰ ਕੈਨਲਸ ਤੇ ਜੋ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ, ਡਰੋਨ ਦੇ ਰਾਹੀਂ ਸੁੱਟ ਕੇ ਜਾ ਰਹੇ ਨੇ, ਦੂਜੇ ਪਾਸੇ ਐਕਸਪਾਇਰੀ ਡੇਟ ਦੇ ਇਹ ਅਥਰੂ ਗੈਸ ਦੇ ਗੋਲੇ ਆ, ਕੀ ਕਹੋਗੇ ਇਸ ਤੇ?
ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਸਿੱਖ ਕੌਮ ਨੂੰ, Punjab ਨੂੰ ਮਤਲਬ ਬਦਨਾਮ ਕਰਨ ਵਾਸਤੇ, ਕਿਉਂਕਿ Punjab ਦੇ ਵਿੱਚ ਜਿਹੜਾ ਅੰਦੋਲਨ ਚੱਲ ਰਿਹਾ ਹੈ ਇੱਥੇ ਦਿੱਖ ਜਿਹੜੀ ਹੈ ਉਹ ਸਿੱਖਾਂ ਦੀ ਹੈ।
ਹੂੰ ਹੂੰ
ਹਾਲਾਂਕਿ ਸਾਡੇ ਨਾਲ ਹਰਿਆਣੇ ਦਾ ਕਿਸਾਨ ਬਹੁਤ ਗਿਣਤੀ ਵਿੱਚ ਹੈ, ਬਹੁਤ ਜ਼ਿਆਦਾ, ਤੇ ਵੈਸੇ ਉਹਨਾਂ ਨੇ ਘਰਾਂ ਦੇ ਵਿੱਚ ਹੀ ਉੱਥੇ ਜਿਹੜੇ ਨੇ ਉਹਨਾਂ ਨੂੰ ਜਿਹੜਾ ਰੋਕਿਆ ਹੋਇਆ, ਪੁਲਿਸ ਨੇ ਹਰ ਪਿੰਡ ਦੇ ਵਿੱਚ ਪਹਿਰੇ ਲੱਗੇ ਹੋਏ ਨੇ, ਫਿਰ ਵੀ ਕਿਸਾਨ ਜਿਹੜੇ ਨੇ ਉਹ ਆ ਰਹੇ ਨੇ।
ਹੂੰ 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 ਹੂੰ
ਲੇਕਿਨ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਮੈਂ ਦੁਸ਼ੰਤ ਦਵੇ, ਜੋ ਕਿ ਸੁਪਰੀਮ ਕੋਰਟ ਦੇ ਬਹੁਤ ਹੀ ਸੀਨੀਅਰ ਵਕੀਲ ਨੇ, ਤੁਸੀਂ ਸਾਰੇ ਜਾਣਦੇ ਹੋ। ਜਦੋਂ ਅਸੀਂ ਛੱਬੀ ਨਵੰਬਰ ਦੋ ਹਜ਼ਾਰ ਵੀਹ ਨੂੰ ਦਿੱਲੀ ਗਏ ਬਾਰਡਰਾਂ ਦੇ ਉੱਤੇ, ਤੇ ਤਿੰਨ ਦਸੰਬਰ ਦੀ ਗੱਲ ਹੈ, ਐਚ ਐਸ ਫੂਲਕਾ ਸਾਹਿਬ ਮੈਨੂੰ ਨਾਲ ਲੈ ਕੇ ਗਏ ਵੀ ਆਪਾਂ ਨਾ ਵਕੀਲਾਂ ਨੂੰ ਮਿਲਣਾ ਹੈ। ਅਸੀਂ ਵਕੀਲਾਂ ਨੂੰ ਮਿਲਣ ਵਾਸਤੇ ਗਏ ਤੇ ਜਦੋਂ ਦੁਸ਼ੰਤ ਦੇ ਕੋਲੇ ਗਏ ਨਾ, ਤੇ ਫੂਲਕਾ ਸਾਹਿਬ ਨੇ ਮੇਰੀ ਜਿਹੜੀ ਸੀ ਉਹਨਾਂ ਨੂੰ ਜਾਣ ਪਹਿਚਾਣ ਕਰਾਈ ਤੇ ਕਹਿੰਦੇ ਜੀ ਤੁਹਾਡੇ ਮਿਲਣ ਵਾਸਤੇ ਆਏ ਆ। ਦੁਸ਼ੰਤ ਜੀ ਮੈਨੂੰ ਪੁੱਛਦੇ ਆ ਵੀ ਦੱਸੋ ਜੀ, ਆਓ, ਕਿਵੇਂ ਆਇਓ? ਮੈਂ ਕਿਹਾ ਵੀ ਦੁਸ਼ੰਤ ਜੀ, ਗੱਲ ਇਹ ਹੈ ਕਿ ਜਿਹੜਾ ਅੰਦੋਲਨ ਅਸੀਂ Punjab ਤੋਂ ਸ਼ੁਰੂ ਕੀਤਾ ਹੈ ਨਾ, ਇਹ ਇਕੱਲੇ Punjab ਦਾ ਨਹੀਂ, ਇਹ Punjab ਦੇ ਸਮੁੱਚੇ ਉਹਨਾਂ ਲੋਕਾਂ ਦਾ ਹੈ ਜਿਨ੍ਹਾਂ ਨੇ ਆਪਣੇ ਦੋ ਵਕਤ ਦੀ ਪੇਟ ਦੀ ਭੁੱਖ ਮਿਟਾਉਣੀ ਹੈ, ਤੇ ਕਾਰਪੋਰੇਟ ਘਰਾਣਿਆਂ ਨੂੰ ਛੱਡ ਕੇ ਬਾਕੀ ਸਮੁੱਚੇ ਲੋਕਾਂ ਦਾ। ਤੇ ਅਸੀਂ ਇਹ ਸ਼ੁਰੂ ਕੀਤਾ ਹੈ Punjab ਤੋਂ, ਤੇ ਸਾਨੂੰ ਇਹਨਾਂ ਨੇ ਬਦਨਾਮ ਕਰਨਾ ਸ਼ੁਰੂ ਕਰ ਦਿੱਤਾ ਹੈ ਵੀ ਇਹ ਖਾਲਿਸਤਾਨੀ ਨੇ, ਇਹ ਪਾਕਿਸਤਾਨ ਦੇ ਨਾਲ ਸੰਬੰਧ ਨੇ ਇਹਨਾਂ ਦੇ, ਇਹ ਫਲਾਣੇ ਨੇ, ਢਿਮਕੇ ਨੇ। ਕੇਵਲ ਸਾਨੂੰ ਬਦਨਾਮ ਕਰਨ ਲਈ ਤੇ ਸਾਡੇ ਇਸ ਐਜੀਟੇਸ਼ਨ ਨੂੰ ਫੇਲ ਕਰਨ ਲਈ ਇੱਕ ਇਹ ਬਹੁਤ ਵੱਡਾ ਸ਼ਡਯੰਤਰ ਜਿਹੜਾ ਇਸ ਮੋਦੀ ਸਰਕਾਰ ਵੱਲੋਂ ਰਚਿਆ ਜਾ ਰਿਹਾ।
ਸਰਕਾਰ ਦੇ ਨਾਲ ਕਿਸਾਨਾਂ ਦੀ ਚੌਥੀ ਮੀਟਿੰਗ ਹੋਈ ਸੀਗੀ। ਚੌਥੀ ਮੀਟਿੰਗ ਚੋਂ ਜੋ ਨਿਕਲ ਕੇ ਆਇਆ ਕਿ ਅ, ਮੱਕੀ, ਕਪਾਹ ਤੇ ਦੋ ਤਿੰਨ ਦਾਲਾਂ ਤੇ ਐਮਐਸਪੀ ਦੇਣ ਨੂੰ ਤਿਆਰ ਨੇ, ਪਰ ਪੰਜ ਸਾਲ ਦਾ ਜੋ ਸਰਕਾਰ ਦੀਆਂ ਅ, ਸੁਸਾਇਟੀਆਂ ਨੇ ਉਹਨਾਂ ਤੇ ਉਹਨਾਂ ਨਾਲ ਪੰਜ ਸਾਲ ਦਾ ਕੰਟਰੈਕਟ ਹੋਵੇਗਾ ਕਿ ਪੰਜ ਸਾਲ ਇਹੀ ਫਸਲ ਬੀਜੀ ਜਾਊਗੀ। ਕਿਵੇਂ ਵੇਖਦੇ ਹੋ ਸਰਕਾਰ ਦੇ ਇਸ ਪ੍ਰਪੋਜ਼ਲ ਨੂੰ, ਜਿਹੜਾ ਅੱਜ ਅ, ਸਰਵਨ ਸਿੰਘ ਪੰਧੇਰ ਹੋਰਾਂ ਨੇ ਪੀਸੀ ਕਰਕੇ ਰਿਜੈਕਟ ਕਰ ਦਿੱਤਾ ਤੇ ਇਹਦੀ ਇੱਕੀ ਤਰੀਕ ਨੂੰ ਦਿੱਲੀ ਕੂਚ ਦਾ ਗੱਲ ਕੀਤੀ?
ਦੇਖੋ, ਗੱਲ ਇਹ ਹੈ ਕਿ ਜਿਹੜਾ ਸਾਡਾ ਉਸ ਜਿਹੜਾ ਅਸੀਂ ਮ- ਮੰਗ ਪੱਤਰ ਦਿੱਤਾ ਸੀ, ਉਹਦੇ ਵਿੱਚ ਤੇ ਇਹ ਸਾਡਾ ਮ, ਇਹ, ਮ, ਹੈ ਹੀ ਨਹੀਂ ਸੀ, ਪੁਆਇੰਟ ਹੀ ਨਹੀਂ ਸੀ ਹੈਗਾ। ਅਸੀਂ ਤਾਂ ਐਮਐਸਪੀ ਦੀ ਗਰੰਟੀ ਕਾਨੂੰਨ ਮੰਗਦੇ ਹਾਂ ਤੇ ਸ- ਜਿਹੜੀਆਂ ਫਸਲਾਂ ਤੇ ਅੱਗੇ ਜਿਹੜੀ ਐਮਐਸਪੀ ਆ ਰਹੀ ਆ, ਪੂਰੀਆਂ ਫਸਲਾਂ ਦੇ ਮੰਗਦੇ ਆ ਤੇ ਪੂਰੇ ਭਾਰਤ ਵਿੱਚ ਮੰਗਦੇ ਆ। ਤੇ ਜਿਹੜੀ ਚੀਜ਼ ਅਸੀਂ ਮੰਗੀ ਨਹੀਂ, ਤੁਸੀਂ ਉਹ ਸਾਨੂੰ ਪ੍ਰਪੋਜ਼ਲ ਲਿਆ ਕੇ ਤੁਸੀਂ ਦੇ ਰਹੇ ਹੋ, ਉਹ ਤੁਸੀਂ ਮਤਲਬ ਸਾਡੇ ਨਾਲ ਇੱਕ ਮਜ਼ਾਕ ਕਰ ਰਹੇ ਹੋ।